ਪੰਜਾਬ ਦੇ ਵਿੱਚ ਨਸ਼ਾ ਖਤਮ ਕਰਨ ਦੇ ਲਈ ਸਰਕਾਰ ਦੇ ਵੱਲੋਂ ਵੱਡਾ ਵਾਅਦਾ ਪੰਜਾਬੀਆਂ ਦੇ ਨਾਲ ਕੀਤਾ ਗਿਆ ਸੀ ਕਿ 31 ਮਈ ਤੱਕ ਪੰਜਾਬ ਤੋਂ ਨਸ਼ਾ ਖਤਮ ਹੋ ਜਾਵੇਗਾ ਪਰੰਤੂ ਇਸ ਵਾਅਦੇ ਦੀ ਹੁਣ ਫੂਕ ਨਿਕਲਦੀ ਹੋਈ ਨਸਰ ਆ ਰਹੀ ਹੈ ਤੇ ਜਿਸ ਤੋਂ ਬਾਅਦ ਹੁਣ ਕਾਂਗਰਸ ਪਾਰਟੀ ਦੇ ਪ੍ਰਧਾਨ ਰਾਜਾ ਵੜਿੰਗ ਦਾ ਬਿਆਨ ਸਾਹਮਣੇ ਆਇਆ ਹੈ ਤੇ ਦੂਜੇ ਪਾਸੇ ਉਹਨਾਂ ਨੇ ਪੰਜਾਬ ਸਰਕਾਰ ਨੂੰ ਲੈ ਕੇ ਤਿੱਖੇ ਨਿਸ਼ਾਨੇ ਸਾਧਦੇ ਨੇ ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਸਰਕਾਰ ਨੇ ਜੋ ਪੰਜਾਬੀਆਂ ਦੇ ਨਾਲ ਵੱਡਾ ਵਾਅਦਾ ਕੀਤਾ ਸੀ ਉਹ ਸਿਰਫ ਔਰ ਸਿਰਫ ਇੱਕ ਬਿਆਨ ਤੇ ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਤੱਕ ਕੀਤੀ ਜਾ ਰਹੀ ਹੈ ਤੇ ਇੱਕ ਬਲਡوزر ਐਕਸ਼ਨ ਜੋ ਪੰਜਾਬ ਸਰਕਾਰ ਨੇ ਨਸ਼ਾ ਤਸਕਰਾਂ ਨੂੰ ਨਿਸ਼ਕੀ ਕੀਤਾ ਉਹ ਸਿਰਫ ਔਰ ਸਿਰਫ ਇੱਕ ਤੌਰ ਤੇ ਡਰਾਮਾ ਤੇ ਜਿਸ ਤੋਂ ਬਾਅਦ ਸੁਖਜਿੰਦਰ ਰੰਧਾਵਾ ਵੀ ਉਹਨਾਂ ਦੇ ਨਾਲ ਮੌਜੂਦ ਨੇ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਨਸ਼ਾ ਤਸਕਰਾਂ ਨੂੰ ਲੈ ਕੇ ਪੰਜਾਬ ਪੁਲਿਸ ਨੂੰ ਕਾਫੀ ਵਾਰ ਜਿਹੜਾ ਕਿ ਇਸ ਗੱਲ ਨੂੰ ਲੈ ਕੇ ਵੀ ਬੋਲਿਆ ਹੈ ਕਿ ਪੰਜਾਬ ਦੇ ਵਿੱਚ ਕਈ ਪਿੰਡਾਂ 'ਚ ਸ਼ਰੀਆਮ ਨਸ਼ਾ ਵਿਕ ਰਿਹਾ ਪਰੰਤੂ ਪੰਜਾਬ ਪੁਲਿਸ ਹੁਣ ਆਪ ਰਲ ਗਈ ਹੈ ਤੇ ਜਿਸ ਤੋਂ ਬਾਅਦ ਹੁਣ ਸੁਖਜਿੰਦਰ ਰੰਧਾਵਾ ਦੇ ਵੱਲੋਂ ਕਈ ਵੱਡੇ ਖੁਲਾਸੇ ਕੀਤੇ ਗਏ ਨੇ ਤੇ ਉਹਨਾਂ ਦੇ ਵੱਲੋਂ ਕਈ ਨਸ਼ਾ ਤਸਕਰਾਂ ਨੂੰ ਲੈ ਕੇ ਨਾਮ ਤੱਕ ਗਿਣਾਏ ਗਏ ਨੇ ਤੇ ਆਮ ਸਰਕਾਰ ਦਾ ਜਿਹੜਾ ਕਿ ਤਿੱਖੇ ਨਿਸ਼ਾਨੇ ਸਾਧਦੇ ਹੋਏ ਨਜ਼ਰ ਆ ਰਹੇ ਨੇ ਕਾਂਗਰਸ ਪਾਰਟੀ ਵਾਲੇ ਤੇ ਉੱਥੇ ਹੀ ਪੰਜਾਬ ਸਰਕਾਰ ਦੇ ਨਸ਼ਿਆ ਵਿਰੁੱਧ ਜੋ ਸਕੀਮ ਚਲਾਈ ਗਈ ਹੈ ਉਸ ਨੂੰ ਲੈ ਕੇ ਜਿਹੜੀ ਮੁਹੀਮ ਆ ਉਸ ਦੇ ਉੱਤੇ ਕਈ ਸਵਾਲ ਹੈ ਜਿਹੜੇ ਕਿ ਹੁਣ ਕਾਂਗਰਸ ਪਾਰਟੀ ਸਵਾਲ ਕਰਦੀ ਹੋਈ ਨਜ਼ਰ ਆ ਰਹੀ ਹੈ ਹੋਰ ਕੀ ਕਹਿਣਾ ਆਓ ਤੁਹਾਨੂੰ ਸੁਣਾਉਣੇ ਆਂ ਭਗਵਾਨ ਤਾਂ ਮਾਨ ਸਾਹਿਬ ਦਾ ਜਿਹੜਾ ਜੁੱਧ ਨਸ਼ਿਆਂ ਵਿਰੁੱਧ ਹੈ ਪੁਰਾ ਕੀ ਹਾਲ ਹੈ ਕੁਝ ਹੱਡ ਬੀਤੀ ਸੁਣਾਉਣਗੇ ਜਾਂ ਜਿਹੜੀ ਅੱਖੀਂ ਦੇਖਾ ਲੋਕਾਂ ਨੇ ਦੱਸਿਆ ਪੂਰੇ ਬਾਰੇ ਦਾ ਅੰਦਾਵਾ ਸਭ ਕਰਾਂਗੇ ਸੋਰ ਅੰਦਾਵਾ ਸਾਹਿਬ ਦੱਸੋ ਜਰਾ ਕੀ ਹੈ ਜੁੱਧ ਨਸ਼ਿਆਂ ਵਿਰੋਧ ਜਿਹੜਾ ਭਗਵੰਤ ਮਾਨ ਨੇ ਚਲਾਇਆ ਤੇ ਮੈਂ ਪਹਿਲਾਂ ਵੀ ਇੱਕ ਕੰਪਰੋ ਦੇ ਫੋਟੋਆਂ ਭੇਜੀਆਂ ਸੀ ਪੁਲਿਸ ਵਾਲਿਆਂ ਨੂੰ ਇੱਕ ਪੁਲਿਸ ਦਾ ਮੁਲਾਜ਼ਮ ਤੇ ਉਹ ਉਹਦੀਆਂ ਵੈਪਨ ਦੇ ਨਾਲ ਇਲੈਗਲ ਵੈਪਨਸ ਦੇ ਨਾਲ ਬੈਠਾ ਗੈਂਗਸਟਰਾਂ ਦੇ ਨਾਲ ਬੈਠਾ ਔਰ ਸਾਹਮਣੇ ਅਫੀਮ ਰੱਖ ਕੇ ਬੈਠਾ ਇਥੋਂ ਦੀ ਗੱਲ ਹੈ ਕਿ ਗੁਰਦਾਸਪੁਰ ਦੀ ਭਗਵਾਨਪੁਰ ਪਿੰਡ ਦਾ ਮੁੰਡਾ ਰਹਿਣ ਵਾਲਾ ਹਾਂ ਤੇ ਉਹਦੇ ਤੇ ਡੀਆਈ ਜੀ ਸਭ ਨੂੰ ਕੋਈ ਗੱਲ ਕੀਤੀ ਸੀਗਾ ਮੈਂ ਤੁਹਾਨੂੰ ਫੋਟੋਗ੍ਰਾਫਸ ਭੇਜ ਰਿਹਾ ਹਾਂ हां ਉਹਨਾਂ ਨੇ ਭੇਜ ਵੀ ਦਿੱਤੀ ਆ ਤੇ ਇਹ ਇਸ ਕਰਕੇ ਕੀਤੀ ਕਿ ਜੁੱਤ ਨਸ਼ਾ ਵਿਰੋਧ ਜਿਹੜਾ ਕੱਲ ਦਾ ਖਤਮ ਹੋ ਗਿਆ ਹਾਂ ਉਹ ਤਾਂ ਇਹਨਾਂ ਦੇ ਮੁਤਾਬਕ ਤਾਂ ਨਸ਼ਾ ਇਹਨਾਂ ਨੇ ਸਵਾਪਤ ਕਰਤਾ ਕੱਲ ਬਸ ਇਹਨਾਂ ਦੇ ਜਿਹੜੇ ਜਿਹੜੇ ਕੋਈ ਬੰਦੇ ਜਿਹੜੇ ਜਿਹੜੇ ਆਮ ਆਦਮੀ ਪਾਰਟੀ ਦੇ ਵਰਕਰ ਨੇ ਉਹ ਪੂਰੇ ਧੜਲੇ ਨਾਲ ਆਪਣੇ ਚਾਹੇ ਪੁਲਿਸ ਦੇ ਮੁਲਾਜ਼ਮ ਨੇ ਜਾਂ ਉਹ ਇਹਨਾਂ ਦੇ ਕੋਈ ਹੋਰ ਹਲਮੀ ਨੇ ਉਹ ਆਪਣੀ ਚਲਾ ਰਹੇ ਨੇ ਉਹ ਅੱਜ ਫੇਰ ਉਹਨਾਂ ਦੀ ਫੋਟੋਆਂ ਦੁਬਾਰਾ ਪਾਵਾਂਗੇ ਜੀ ਜے ਭਗਵੰਤ ਜੀ ਤੁਹਾਨੂੰ ਮੁਬਾਰਕਾਂ ਤੁਹਾਡੀ ਪੁਲਿਸ ਵੀ ਇਹਦੇ ਵਿੱਚ ਇਨਵੋਲ ਹੋਇਆ ਤੇ ਇਹ ਅੱਗੇ ਗੱਲ ਕੀਤੀ ਜਾਏਗੀ ਹਾਂ ਕੱਲ ਵੀ ਇਹਨਾਂ ਦਾ ਇੱਕ ਸੱਜਣ ਸੀਗਾ ਰੰਧਾਵਾ ਸਾਹਿਬ ਉਹ ਕਹਿੰਦਾ ਵੀ ਅਸੀਂ ਨਸ਼ਾ ਮੁਕੰਮਲ ਖਤਮ ਕਰਤਾ ਰਾਜਾ ਵੜਿੰਗ ਨੂੰ ਇਹ ਵਿੱਚ ਸੰਯੋਗ ਕਰਨਾ ਚਾਹੀਦਾ ਉਹ ਯਾਰ ਜੇ ਹੋ ਗਿਆ ਹੋਵੇ ਤਾਂ ਭਾਈ ਬਲਿਆ ਮਾਨਸਾ ਸੀ ਕਹੀਆ ਤੈਨੂੰ ਸੁਖਜਿੰਦਰ ਸਿੰਘ ਰੰਧਾਵਾ ਜਿਨ੍ਹਾਂ ਦੇ 40 ਸਾਲ 45 ਸਾਲ ਹੋ ਗਏ ਸਿਆਸਤ ਕਰਦੇ ਆ ਉਹ ਨੂੰ ਇਹ ਦੱਸ ਰਹੇ ਨੇ ਯਾ ਤੁਹਾਡੇ ਯੋਧਨ ਨਸ਼ਿਆਂ ਵਿਰੋਧੀ ਪੋਲਾ ਪ੍ਰਧਾਨ ਜੀ ਪ੍ਰਧਾਨ ਜੀ ਆਪਾਂ ਤੇ ਉਹਨਾਂ ਨੂੰ ਇਹ ਹਮੇਸ਼ਾ ਹੀ ਨਸ਼ਿਆਂ ਦੇ ਵਿਰੁੱਧ ਭਾਵੇਂ ਬੇਸ਼ੱਕ ਆਪਾਂ ਆਪੋ ਜੀ ਪਾਰਟੀ ਚ ਮੈਂ ਤਾਂ ਪੁਲਿਸ ਨੂੰ ਆਪਕੇ ਨਾਲ ਕਿ ਇਸ ਪਿੰਡ ਚ ਨਸ਼ਾ ਹੈਗਾ ਇੱਥੇ ਪਿੰਡ ਚ ਔਰ ਪੁਲਿਸ ਬੰਨੇਗੀ ਵੀ ਜੇ ਸਾਹਮਣੇ ਬੈਠਾਂਗੇ ਆਪਾਂ ਉਹ ਮੰਨਣਗੇ ਵੀ ਕਿ ਇਹਨਾਂ ਗੁੰਡੇ ਦੇ ਤੇ ਨਾਂ ਨਸ਼ੇ ਵਾਲੇ ਦੇ ਅਗੇਂਸਟ ਮੈਂ ਉਹ ਉਹਨਾਂ ਨੂੰ ਕਦੀ ਸ਼ਿਕਾਰਸ਼ ਕੀਤੀ ਆ ਮੈਂ ਹਮੇਸ਼ਾ ਕਰਦਾ ਕਿ ਐਸ ਗੁੰਡੇ ਤੇ ਐਸ ਨਸ਼ੇ ਵਾਲੇ ਨੂੰ ਛੱਡਿਓ ਨਾ ਇਨਫਾਰਮ ਕਰੀਦਾ ਕਿ ਤੁਸੀਂ ਫੜ ਲਿਆ ਇਹਨੂੰ ਹੁਣ ਤੁਸੀਂ ਛੱਡ ਦੇਣਾ ਤੁਹਾਡੇ ਐਸਐਸਓ ਨੇ ਇਹਨੂੰ ਫੜ ਲਓ ਤੇ ਉਹਦੇ ਬਾਅਦ ਠੀਕ ਉਦਾਂ ਹੀ ਹੋਇਆ ਤੇ ਇਹਦੇ ਵਿੱਚ ਤੇ ਮੈਂ ਫੋਟੋਆਂ ਹੀ ਪਾਈਆਂ ਸਾਰਿਆਂ ਨੂੰ ਤੇ ਤੁਹਾਡਾ ਬੰਦਾ ਕੀ ਕਰ ਰਿਹਾ ਤੇ ਘਰ ਢੋਨ ਨਾਲ ਜਿਹੜੇ ਘਰ ਮਕਾਨ ਢਾਕੇ ਇੱਕ ਡਰਾਮਾ ਕੀਤਾ ਗਿਆ ਮਨ ਨੂੰ ਲੱਗਦਾ ਵੀ ਇਹਦੇ ਨਾਲ ਰੰਧਾਵਾ ਸਾਹਮ ਦਾ ਸ਼ਾਕਾਦਮ ਹੋ ਜਾਏਗਾ ਮੇਰਾ ਖਿਆਲ ਹੈ ਕਿ ਘਰ ਢਾਉਣ ਦੇ ਉਹਨਾਂ ਦੇ ਘਟਾਏ ਨੇ ਜਿਹੜੇ ਇਹਨਾਂ ਨੂੰ ਨਹੀਂ ਮਿਲੇ ਜੇ ਇਹਨਾਂ ਨੇ ਘਰ ਹੀ ਢਾਉਣੇ ਸੀ ਤੇ ਨਸ਼ਾ ਸਭ ਤੋਂ ਵੱਧ ਮੇਰੇ ਇਲਾਕੇ ਚ ਤੇ ਜਨ ਜਿਹਨੇ ਐਕਸਟਰੈਸ਼ਨ ਕੀਤੀ ਚੱਗੂ ਭਗਵਾਨ ਤੋਂ ਕੀਤੀ ਆ ਉਹਦੇ ਵੱਲ ਨੂੰ ਗਏ ਨੇ ਉਥੇ ਮੈਂ ਹੈਪੀ ਪਸ਼ੀ ਦੇ ਘਰ ਖਦੀ ਗਏ ਨੇ ਆ ਪਰ ਉਹ ਜਿਹੜਾ ਇਹਨਾਂ ਦਾ ਕੋਈ ਜੀਵਨ ਫੌਜੀ ਮੇਰੇ ਇਲਾਕੇ ਚ ਸ਼ਿਆਦੇ ਪਿੰਡ ਦਾ ਕਰੀਏ ਨਾ ਮੂੰਹ ਕੀਤਾ ਕਦੀ ਇਹਨਾਂ ਮਾਨ ਮਾਨਪਿੰਡਾ ਡੇਰ ਬਾਬਾ ਨਾਨਕ ਦੇ ਨਾਲ ਉਹ ਪ੍ਰਿੰਸ ਕਿ ਪਤਾ ਨਹੀਂ ਕੀ ਉਹਦੇ ਘਰ ਵੱਲ ਨੂੰ ਮੂੰਹ ਕੀਤਾ ਇਹ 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 ਇਦਾਂ ਡਰਾਮਾ ਕਰਕੇ ਇਹ ਗੈਂਗਸਟਰイズਮ ਜਾਂ ਨਸ਼ਾ ਜਿਹੜਾ ਜੁੱਧ ਹੁੰਦਾ ਸ਼ਮਰੋਤ ਯਾਰ ਖਵਾ ਲੋ ਕੀ ਆ ਅੱਜ ਅੱਜ ਆ ਜਾਂਦੇ ਹੋਮ ਡਿਲੀਵਰੀ ਤੇ ਮੰਤਰੀ ਸਾਹਿਬ ਹੋਮ ਡਿਲੀਵਰੀ ਆ ਪਰ ਮੈਂ ਚਾਰਾ ਪੰਜ ਮੈਂ 15 ਪਿੰਡਾਂ ਦੇ ਨਾਂ ਗਣਾ ਨੂੰ ਕੋਟਰੀ ਸੂਰਤ ਮੱਲੀ ਚ ਇੱਕ ਗੋਲੀ ਗੋਲੀ ਜਾਂ ਗੈਂਗਸਟਰ ਉਹਦੇ ਘਰ ਤੋਂ ਤੁਹਾਡਾ ਕਿਉਂ ਨਹੀਂ ਭੱਜ ਤੱਕ ਚੱਲੀ ਉਹ ਪਰ ਕੱਲ ਇਹਨਾਂ ਦਾ ਕੋਈ ਪਰਵਕਤਾ ਰੰਧਾਵਾ ਸਾਹਿਬ ਕਹਿੰਦਾ 8000 ਅਸੀਂ ਐਫ ਆਈ ਆਰ ਕਰਦੀ ਹੈ। ਕੋਈ 8000 ਐਫ ਆਈ ਆਰ ਕਰਦੀ ਰਮਨ ਸਿੰਘ ਕਦਮ ਹੋ ਗਿਆ। 45 43000 ਤੇ ਕੈਪਟਨ ਅਮਰਿੰਦਰ ਸਿੰਘ ਨੇ ਕਰ ਦਿੱਤੀ ਸੀ। ਬਈ ਸੁਣ ਲਾ 43000 ਕੈਪਟਨ ਅਮਰਿੰਦਰ ਸਿੰਘ ਨੇ ਕਰਤੀ ਸੀ ਤੇ ਜੇਲ੍ਹ ਮਿਸਟਰ ਮੈਂ ਸੀ ਮੇਰੇ ਕੋਲ ਅੰਦਰ ਰੱਖਣ ਨੂੰ ਥਾਂ ਨਹੀਂ ਸੀ। ਇਸੇ ਤਰ੍ਹਾਂ ਦਾ ਹੀ ਕਿੱਸਾ ਰੰਧਾਵਾ ਸਾਹਿਬ ਕੇ ਤੜਵਾ ਦਾ ਕੱਲ ਸੰਦੀਪ ਨਾਮ ਦਾ ਵਿਅਕਤੀ ਉਹਰੇ ਘਰੇ ਕੋਈ ਰੇਡ ਰੂਡ ਕੀਤੀ ਰੁਪਿਆ ਵੱਧ ਲਿਆਏ। ਇਹ ਵਿਖਾਇਆ ਘਟ ਹੈ ਇਹ ਤਾਂ ਕੰਮ ਉਲਟਾ ਖਾਣ ਵਾਲਾ ਸਿਸਟਮ ਇਹਨਾਂ ਦਾ ਜਾਦੇ ਬਣਿਆ ਪਿਆ ਹੈ ਬੇਸ਼ਰਮੀ ਜਿਹਾ ਕੰਮ ਹੋਇਆ ਮੇਰੇ ਜੀ ਪੁਲਿਸ ਵੀ ਇਹੋ ਜੀ ਤੇ ਬਣ ਗਈ ਯਾ ਤੇ ਉਹ ਜੜ ਕਰਨਗੇ ਮੈਂ ਕਈ ਵਾਰੀ ਬਾਰਡਰ ਦੇ ਉੱਤੇ ਸਭ ਤੋਂ ਇਹ ਵੱਧ ਜਿਹੜਾ ਨਸ਼ਾ ਜਿਹੜਾ ਅੱਜ ਵੀ ਚੱਲ ਰਿਹਾ ਮੈਂ ਇਹ ਕਹਿ ਰਿਹਾ ਕਿ ਤੁਸੀਂ ਜੇ ਕਰਨ ਜੁੱਧ ਨਸ਼ਾ ਵਿਰੋਧ ਜੇ ਜਾਣਾ ਹੀ ਆ ਤੇ ਜਾ ਕੇ ਦੇਖੋ ਫਲਾਤਕੀ ਨੇ ਹੋਮ ਡਿਲੀਵਰੀ ਹੋ ਰਹੀ ਆ ਔਰ ਜਿੰਨੀ ਹੈ ਜੇ ਸ਼ਮਸ਼ਾਨ ਘਾਟ ਤੇ ਜਾਂ ਪਾਣੀ ਵਾਲੇ ਟੈਂਕੀਆਂ ਉਨਾਂ ਤੇ ਜਾ ਕੇ ਵੇਖੋ ਸਰੰਜਾਂ ਕਿਵੇਂ ਪਈਆਂ ਨੇ ਉੱਥੇ ਜਾ ਕੇ ਵੇਖੋ ਕਿਵੇਂ ਹੋਰ ਜਾਂ ਪਰਪਰ ਤੁਸੀਂ ਕਟੋਗੇ ਪਰ ਇਹ ਹੋਰ ਛੱਡੋ ਮੈਂ ਪਿੰਡਾਂ ਦੇ ਵਿੱਚ ਇਹਨਾਂ ਇਹਨਾਂ ਨੂੰ ਇਹ ਨਹੀਂ ਪਤਾ ਕਿ ਰੌਵਰ ਪਿੰਡ 'ਚ ਨਸ਼ਾ ਨਹੀਂ ਵਿਕਦਾ ਤੇ ਕੋਟਰੀ ਸੂਰਤ ਬੱਡੀ 'ਚ ਕਈ ਵਾਰਾ ਕਹਿੰਦਾ ਸਾਰੇ ਅਫਸਰਾਂ ਨੂੰ ਕਿ ਕੋਈ ਨਹੀਂ ਜਾਂ ਸਰ ਨਸ਼ਾ ਤਾਂ ਹਰ ਇੱਕ ਪਿੰਡ 'ਚ ਪਤਾ ਹੈ ਵੀ ਕਿੱਥੇ-ਕਿੱਥੇ ਵਿਕ ਰਿਹਾ ਲੇਕਿਨ ਐਵੇਂ ਫਾਲਤੂ ਦੀਆਂ ਕਾਰਵਾਈਆਂ ਫਾਲਤੂ ਦੀਆਂ ਕਾੜੀਆਂ ਕਦੇ ਪੰਜਾਬ ਦੀ ਵਿਧਾਨ ਸਭਾ ਚ ਮੰਗਲ ਸਭਾ ਪੰਜ ਸਾਲ ਹੋ ਗਏ 3.5 ਸਾਲ ਇੱਕ ਦਿਨ ਵੀ ਇਹਦੇ ਤੇ ਚਰਚਾ ਨਹੀਂ ਹੋਈ ਕੀ ਜੇ ਪੰਜਾਬ ਦਾ ਐਡਾ ਗੰਭੀਰ ਮੁੱਦਾ ਹੈ ਘੱਟੋ ਘਾਟੇ ਇਹਦੇ ਤੇ ਤਿੰਨ ਦਿਨ ਲਗਾਤਾਰ ਨਸ਼ੇ ਤੇ ਚਰਚਾ ਹੋਣੀ ਚਾਹੀਦੀ ਵੀ ਕਿੱਦਾਂ ਬੰਦ ਕਰੀਏ ਉਹਦੇ ਉਹਦੇ ਚ ਕਰੇਗਾ ਕੌਣ ਜੇ ਆਪਾਂ ਆਪਾਂ ਉਸ ਚੀਜ਼ ਤੋਂ ਬਾਹਰ ਆਵਾਂਗੇ ਮੈਨੂੰ ਤਾਂ ਬੜੀ ਹੈਰਾਨੀ ਹੁੰਦੀ ਹੈ ਕਿ ਮੁੱਖ ਮੰਤਰੀ ਸਾਹਿਬ ਜਿਸ ਤਰੀਕੇ ਨਾਲ ਸਟੇਜ ਤੇ ਬੋਲਦੇ ਨੇ ਜਦ ਅਸੈਂਬਲੀ 'ਚ ਬੋਲਦੇ ਨੇ ਇਹਨੂੰ ਤੇ ਉਹ ਆਪ ਹੀ ਇਹ ਬੈਲ ਸੱਚ ਲੱਗਦੇ ਹੁੰਦੇ ਨੇ ਉਹਨਾਂ ਨੂੰ ਸੀਰੀਅਸ ਹੋਣਾ ਚਾਹੀਦਾ ਉਹਨਾਂ ਨੂੰ ਪੰਜਾਬੀ ਦੇ ਦੇਖਣਾ ਪਏਗਾ ਬੜੀ ਸਿਸਟਮ ਜਾਰ ਸਾਰਾ ਪੰਜਾਬ ਕੋਈ ਆਪਾਂ ਤੁਰੇ ਜਾਂ ਚੰਡੀਗੜ੍ਹ ਤੋਂ ਰਹਿ ਕੇ ਇੱਥੇ ਤਾਂ ਕੋਈ ਇੰਡਸਟਰੀ ਨਹੀਂ ਸਾਨੂੰ ਦਿੱਸ ਰਹੀ ਕੋਈ ਸਾਨੂੰ ਸ਼ਹਿਰਾਂ ਦੇ ਵਿੱਚ ਇਹ ਨਹੀਂ ਦਿਸ ਰਿਹਾ ਕਿ ਕੋਈ ਜਿਹੜੇ ਕੋਲ ਐਕਸਟਰੈਕਸ਼ਨ ਨਾ ਲਈ ਹੋਏ ਮੈਂ ਕਹਿੰਦਾ ਕੋਈ ਜਿੰਨੇ ਸ਼ਹਿਰ ਨੇ ਇਹਨਾਂ ਨੂੰ ਇਹਨਾਂ ਦੇ ਵਿੱਚ ਕੀ ਇਹਨਾਂ ਅੱਜ ਤੱਕ ਕੀਤਾ ਕੀ ਆ ਉਹ ਸਾਨੂੰ ਸਾਨੂੰ ਮੁੱਖ ਮੰਤਰੀ ਸਾਹਿਬ ਤੁਹਾਨੂੰ ਬੇਨਤੀ ਆ ਕਿ ਤੁਸੀਂ ਵੇਖੋ ਤੁਸੀਂ ਮੈਨੂੰ ਨਹੀਂ ਪਤਾ ਕਿ ਤੁਸੀਂ ਤੁਹਾਡੀ ਕੀ ਸੀ ਕਿਸਾਨ ਯੂਨੀਅਨ ਦੇ ਨਾਲ ਤੁਸੀਂ ਉਹ ਕਿਸਾਨ ਯੂਨੀਅਨ ਵਾਲੇ ਕਾਂਗਰਸੀ ਦੀ ਪੱਗਾ ਲਾਉਂਦੇ ਰਹੇ ਨੇ ਆਪਣੇ ਉਹਦੇ ਜਿਹੜੇ ਮੀਟਿੰਗ ਚ ਚਲੇ ਗਏ ਤੇ ਤੁਹਾਨੂੰ ਉਹ ਸਿਰ ਤੇ ਬਿਠਾਉਂਦੇ ਹੁੰਦੇ ਜੀ ਅੱਜ ਤੁਸੀਂ ਜਿਸ ਤਰੀਕੇ ਨਾਲ ਜਲੀਲ ਕਰਕੇ ਕੱਢਿਆ ਤੁਸੀਂ ਇਹਦੇ ਪੰਜਾਬ ਦੀ ਕਿਸਾਨੀ ਦਾ ਵੀ ਲੱਕ ਤੋੜ ਦਿੱਤਾ ਔਰ ਕਿਸਾਨੀ ਕੀ ਤੁਸੀਂ ਕੋਈ ਵਪਾਰੀਏ ਦਾ ਲੱਕ ਤੋੜ ਦਿੰਦਾ ਤੁਸੀਂ ਇਹਦਾ ਤੋੜ ਦਿੰਦਾ ਇੰਡਸਟਰੀ ਲਿਸਟ ਕੋਈ ਆਉਣਾ ਨਹੀਂ ਚਾਉਂਦਾ ਪੰਜਾਬ ਚ ਬਾਹਰ ਜਾਣੇ ਕਿਹੜੇ ਤੁਸੀਂ ਐਮਓਯੂ ਸਾਈਨ ਕੀਤੇ ਨੇ ਉਹ ਦਿਖਾਓ ਤੇ ਸਹੀ ਆ ਜਿਹੜਾ ਤੁਸੀਂ ਅਜਾੜਾ ਕਰਨ ਲੱਗੋ ਲੁਧਿਆਣਾ ਵਿੱਚੋਂ ਅਸੀਂ ਲੰਘ ਰਹੇ ਹਾਂ 43 100 ਏਕੜ ਕਿੰਨੀ ਹੈ ਨਹੀਂ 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 23000 ਏਕੜ ਜ਼ਮੀਨ ਨੂੰ ਅਕਵਾਇਰ ਕਰਨ ਦੀ ਸਕੀਮ ਹੈ 23000 ਮਤਲਬ ਸਾਰਾ ਲੁਧਿਆਣਾ ਤੇ ਆਸੇ ਪਾਸੇ ਇਹਦਾ ਮਤਲਬ ਸਾਡੀ ਤਾਂ ਕੋਈ ਐਗਰੀਕਲਚਰ ਸਟੇਟ ਰਹਿਣੀ ਨਹੀਂ ਹੈ ਪਰ ਆਪਾਂ ਨਸ਼ੇ ਤੇ ਆਈਏ ਨਸ਼ੇ ਦੀ ਅਸੀਂ ਗੱਲ ਕਰ ਰਹੇ ਹਾਂ ਸਿਰਫ ਤਾਂ ਹੀ ਛੁੱਟੇਗਾ ਜੇ ਲੋਕਾਂ ਨੂੰ ਕੰਮ ਮਿਲੂ ਬਿਲਕੁਲ ਠੀਕ ਹੈ ਜੇ ਜ਼ਮੀਨਾਂ ਇਦਾਂ ਹੀ ਆਪਾਂ ਖੋਲੀਆਂ ਤੇ ਉਹਨਾਂ ਨੂੰ ਪੈਸੇ ਦੇ ਦਿੱਤੇ ਕਹਿ ਰਿਹਾ ਚੀਵਨਸਰ ਕਹਿ ਰਿਹਾ ਕਿ ਮੈਂ ਕਿਸਾਨਾਂ ਦੀ ਹਾਲਤਾਂ ਬਤਾਉਂਗਾ ਇਹ ਬੱਚੇ ਜਿਹੜੇ ਨੇ ਉਹ ਨਸ਼ੇ ਵੱਲ ਨੂੰ ਜਾਣਗੇ ਬਿਲਕੁਲ ਠੀਕ ਹੈ ਰੰਦਾਵਾ ਸਾਹਿਬ ਹੋਣ ਆਪਾਂ ਇਹ ਗੱਲ ਨੂੰ ਸਵਾਗਤ ਕਰਦੇ ਹਾਂ ਪ੍ਰੋਗਰਾਮ ਤੇ ਪਹੁੰਚਣ ਆਦੇ ਆ ਲੇਕਿਨ ਜਿਹੜਾ ਯੋਧ ਨਸ਼ਾ ਵਿਰੋਧ ਸੀਗਾ ਉਹਨਾਂ ਦਾ ਜਲੂਸ ਨਿਕਲ ਗਿਆ ਉਹ ਮੁਕੰਮਲ ਤੌਰ ਤੇ ਇਹਨਾਂ ਦੀ ਫੂਕ ਨਿਕੀ ਪਰ ਮਾਂ ਦੇ ਸ਼ੇਰ ਇੱਕ ਤਾਂ ਮੰਨਣਾ ਪੂਰਾ ਨਾਵਾ ਸਾਲ ਨਾਰਾ ਬੜਾ ਲੱਭ ਕੇ ਲਿਆਉਂਦੇ ਯੋਧ ਨਸ਼ਾ ਵਿਰੋਧ